ਮੇਰਾ ਨਾਮ ਹਰਪਾਲ ਸਿੰਘ ਸੋਨੂ ਜੀ, Vice Chairman O B C Department, Punjab Pradesh Congress Committee.
Harpal ਜੀ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਸ ਦੇ ਖਿਲਾਫ ਤੇ ਕੀ ਕਾਰਨ?
ਦੇਖੋ ਜੀ, ਗੱਲ ਇਹ ਹੈ ਵੀ Punjab ਦੇ ਵਿੱਚ ਲੋਕਾਂ ਨੇ ਬੜੀ ਬਹੁਮਤ ਦੇ ਨਾਲ ਜਿਹੜੀ ਹੈ ਸਰਕਾਰ ਬਣਾਈ ਸੀ Aam Aadmi Party ਦੀ, ਤੇ ਬੜੇ ਵੱਡੇ ਵੱਡੇ ਇਹਨਾਂ ਨੇ ਵਾਅਦੇ ਕੀਤੇ ਸੀ, ਬਦਲਾਅ ਦੀ ਇਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ, ਤੇ ਤੁਸੀਂ ਦੇਖ ਰਹੇ ਹੋ ਕਿ ਢਾਈ ਸਾਲ ਸਰਕਾਰ ਨੂੰ ਬੀਤ ਚੁੱਕੇ ਨੇ। ਤੇ ਜਿਹੜੀ ਇਹ ਸੜਕ ਹੈ, ਅਸੀਂ ਪਟਿਆਲਾ ਗੇਟ ਦੇ ਉੱਤੇ ਸੜਕ ਤੇ ਅਸੀਂ ਨਾਅਰੇਬਾਜ਼ੀ ਕਰ ਰਹੇ ਹਾਂ। ਦੁਕਾਨਦਾਰ ਬੜੇ ਪਰੇਸ਼ਾਨ ਨੇ, ਕਿਉਂਕਿ ਜਿਹੜੀ ਇਹ ਸੜਕ ਹੈ ਪਿਛਲੇ ਦੋ ਢਾਈ ਸਾਲਾਂ ਤੋਂ ਬਹੁਤ ਬੁਰੀ ਤਰ੍ਹਾਂ ਇਹਦੀ ਹਾਲਤ ਹੈ। ਇਹ ਐਂ ਲੱਗਦਾ ਵੀ ਜਿਵੇਂ ਕਿਸੇ ਨੇ ਇਸ ਦੀ ਜਿਹੜੀ ਛਿੱਲ ਜਿਹੜੀ ਹੈ ਉਤਾਰ ਕੇ ਰੱਖ ਦਿੱਤੀ ਸੀ। ਤੇ ਤੁਸੀਂ ਅੱਜ ਦੇਖ ਰਹੇ ਹੋ ਕਿ ਜਿਹੜੀ ਇਹ ਸਰਕਾਰ ਹੈ ਅੱਜ ਉਰੇ ਪੈਂਚਰ ਲਗਾ ਰਹੀ ਹੈ। ਯਾਨੀ ਕਿ ਕਹਿਣ ਦਾ ਮਤਲਬ ਇਹ ਹੈ ਵੀ ਉਰੇ ਕੁਝ ਦੇਰ ਪਹਿਲਾਂ, ਇਲੈਕਸ਼ਨਾਂ ਤੋਂ ਪਹਿਲਾਂ, ਜਦੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨਾਂ ਸੀਗੀਆਂ, ਉਸ ਤੋਂ ਪਹਿਲਾਂ ਉਰੇ ਦੀ ਮੌਜੂਦਾ ਐਮਐਲਏ ਸਾਹਿਬ ਉਹ ਆਏ ਸੀਗੇ ਤੇ ਉਹਨਾਂ ਨੇ ਉਰੇ ਟੱਕ ਲਾਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜੀ ਸੜਕ ਹੈ ਇਹ ਇਹ ਸਾਰੀ ਇੰਟਰਲੋਕ ਟਾਇਲ ਦੀ ਪੂਰੀ ਪਟਿਆਲਾ ਗੇਟ ਤੋਂ ਲੈ ਕੇ ਵੱਡੇ ਚੌਂਕ ਤੱਕ ਬਣੂਗੀ। ਤੇ ਤੁਸੀਂ ਦੇਖ ਰਹੇ ਹੋ ਕਿ ਵੀ ਅੱਜ ਜਿਹੜਾ ਇਹ ਪੈਂਚਰ ਲਗਾਏ ਜਾ ਰਹੇ ਨੇ, ਜਦ ਕਿ ਬਰਸਾਤਾਂ ਦਾ ਟਾਈਮ ਹੈ। ਅਸੀਂ ਪਹਿਲਾਂ ਦੇਖਦੇ ਹੁੰਦੇ ਸੀਗੇ ਛੋਟੇ ਹੁੰਦੇ ਵੀ ਜਦੋਂ ਸਰਕਾਰਾਂ ਸੜਕਾਂ ਬਣਾਉਂਦੇ ਸੀ, ਰੋਡ ਰੂਲਰ ਆਉਂਦੇ ਸੀਗੇ ਵੱਡੇ ਵੱਡੇ, ਹਨਾ, ਦੇਖਦੇ ਹੁੰਦੇ ਸੀਗੇ, ਬੜੀ ਖੁਸ਼ੀ ਹੁੰਦੀ ਸੀ ਕਿ ਸੜਕ ਬਣ ਰਹੀ ਹੈ। ਫਿਰ ਤਕਨੀਕ ਵੱਧਦੀ ਗਈ ਤਾਂ ਮਸ਼ੀਨਾਂ ਆਉਣ ਲੱਗੀਆਂ। ਹੁਣ ਤਾਂ ਹੋਰ ਵੀ ਇਹਨਾਂ ਨੇ ਬਦਲਾਅ ਵਾਲਿਆਂ ਨੇ ਇੰਨੀ ਵੱਡੀ ਤਕਨੀਕ ਲਿਆਂਦੀ ਹੈ, ਨਾਲੇ ਤਾਂ ਜਿੰਨੀ ਖਰਚ, ਦੇਖੋ ਇਹ Punjab ਸਰਕਾਰ ਜਿਹੜੀ ਹੈ ਇੱਥੋਂ ਲੱਗਦਾ ਪਤਾ ਇੱਕ ਹਾਸੀ ਦਾ ਪਾਤਰ ਬਣ ਰਿਹਾ ਵੀ ਇਹ ਲੱਗਦਾ ਲੋਕਾਂ ਦੇ ਟੈਕਸ ਦਾ ਪੈਸਾ ਬਚਾ ਰਹੀ ਹੈ। ਜਿੱਥੇ ਤੱਕ ਐਂ ਲੱਗ ਰਿਹਾ ਵੀ ਜਿਹੜੇ ਰੋਡ ਰੂਲਰ ਸੀਗੇ ਉਹ ਸਾਰੇ ਖਤਮ ਕਰ ਦਿੱਤੇ, ਜਿਹੜੀਆਂ ਮਸ਼ੀਨਾਂ ਆਈਆਂ ਸੀਗੀਆਂ ਉਹ ਸਾਰੀਆਂ ਖਤਮ ਕਰਤੀਆਂ। ਅੱਜ ਤੁਸੀਂ ਦੇਖੋ ਆ ਜਿਹੜੇ ਕੱਟੇ ਭਰ ਕੇ ਲੈ ਕੇ ਆ ਰਹੇ ਨੇ, ਬੋਰੀਆਂ ਭਰ ਕੇ ਲੈ ਕੇ ਆ ਰਹੇ ਨੇ, ਇਹ ਆਟੋਆਂ ਦੇ ਵਿੱਚ ਆ ਰਹੇ ਨੇ। ਦੋ ਬੰਦੇ ਆ ਰਹੇ ਨੇ, ਉਹ ਪ੍ਰਵਾਸੀ ਬੰਦੇ ਨੇ, ਇਹ ਨਹੀਂ ਪਤਾ ਹੈਗਾ ਇਹਦਾ ਟੈਂਡਰ ਕਿਹਨੇ ਲਿੱਤਾ, ਇਹ ਪੈਂਚਰ ਕੌਣ ਲਗਾ ਰਿਹਾ ਹੈ, ਤੇ ਜਿਹੜੇ ਪੈਂਚਰ ਲਗਾਏ ਜਾ ਰਹੇ ਨੇ ਇਹ ਆਟੋਆਂ ਦੇ ਵਿੱਚ ਆ ਕੇ ਲਗਾਏ ਜਾ ਰਹੇ ਨੇ। ਇਸ ਚੀਜ਼ ਦਾ ਅਸੀਂ ਵਿਰੋਧ ਕਰ ਰਹੇ ਹਾਂ ਤੇ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਸੀਗੇ ਉਹ ਵਾਅਦਿਆਂ ਤੇ ਆਓ। ਲੋਕਾਂ ਨਾਲ ਤੁਸੀਂ ਬਦਲਾਅ ਦੀਆਂ ਗੱਲਾਂ ਕੀਤੀਆਂ ਸੀਗੀਆਂ, ਉਹ ਬਦਲਾਅ ਸਾਨੂੰ ਕਿਸੇ ਪਾਸੇ ਨਹੀਂ ਦਿਖ ਰਿਹਾ ਹੈਗਾ। ਇਹ ਪੈਂਚਰ ਵਾਲੀ ਸਰਕਾਰ ਦਾ ਇਸ ਗੱਲ ਤੇ ਦੇਖੋ ਤੁਸੀਂ ਸਾਰੇ ਸ਼ਹਿਰ ਦੇ ਵਿੱਚ, ਇਕੱਲੇ ਪਟਿਆਲਾ ਗੇਟ ਨਹੀਂ, ਬੱਸ ਸਟੈਂਡ ਕੋਲੇ ਪੈਂਚਰ ਲਗਾਏ ਜਾ ਰਹੇ ਨੇ, ਸਾਰੇ ਪਾਸੇ ਜਿੱਥੇ ਹੈ ਵੀ ਇਹੋ ਪੈਂਚਰ ਲਗਾ ਰਹੇ ਜਾ ਰਹੇ ਨੇ। ਸੋ ਇਸ ਚੀਜ਼ ਦਾ ਅਸੀਂ ਵਿਰੋਧ ਕਰ ਰਹੇ ਹਾਂ ਅੱਜ।
ਆਓ ਜੀ ਸਰ,
ਹੈ ਦੋ ਸ਼ਬਦ ਬੋਲ ਦਿਓ। ਤੁਸੀਂ ਇਹ ਕਹਿਣਾ ਵੀ ਆ ਪੁੱਛਣਗੇ, ਇਹਨਾਂ ਜਵਾਬ ਦੇਣਾ।
ਬੋਲਣ ਨੂੰ ਕਿਹੜਾ ਗਾਣੇ ਜੀ ਨਵੀਂ ਸੜਕ ਮਨਜ਼ੂਰ ਕਰਕੇ ਗਏ ਸੀਗੇ।
ਹਾਂ ਬਸ।
ਕੀ ਨਾਮ ਹੈ ਜੀ?
ਮਨਮੋਹਨ ਸਿੰਘ।
ਮਨਮੋਹਨ ਸਿੰਘ ਜੀ, ਨਾਅਰੇਬਾਜ਼ੀ ਕੀਤੀ ਗਈ ਹੈ, ਕਿਸ ਦੇ ਖਿਲਾਫ ਤੇ ਕਿਉਂ ਕੀਤੀ ਹੈ?
ਦੇਖੋ ਜੀ, ਅਸੀਂ ਬੜੇ ਚਾਅ ਨਾਲ ਇਸ ਸਰਕਾਰ ਨੂੰ ਬਦਲਾਅ ਲਿਆਂਦਾ ਸੀ, ਪਰ ਇਹਨੇ ਸਾਡੀਆਂ ਆਸਾਂ ਤੇ ਸਭ ਨਿਰਾ ਪਾਣੀ ਫੇਰ ਦਿੱਤਾ। ਇੰਨਾ ਦੋ ਸਾਲ ਹੋ ਗਏ ਇਸ ਸਰਕਾਰ ਨੂੰ, ਜਦੋਂ ਇਹ ਇਹ ਬਣਾਈ ਸੀ, ਇੱਥੇ ਟੱਕ ਲਾ ਕੇ ਗਈ ਸੀ ਐਮਪੀ, ਉਹ ਕਹਿੰਦੇ ਅਸੀਂ ਇਹ ਸਰਕਾਰ ਬਣਾ ਕੇ ਜਾਵਾਂਗੇ। ਸੜਕਾਂ ਉਸ ਤਰ੍ਹਾਂ ਦੀਆਂ ਉਸ ਤਰ੍ਹਾਂ ਹੀ ਬਣੀਆਂ, ਦੋ ਸਾਲ ਹੋ ਗਏ, ਸਾਡੀਆਂ ਦੁਕਾਨਾਂ ਦਾ ਬੁਰਾ ਹਾਲ ਹੋ ਗਿਆ, ਅੰਦਰ ਮਿੱਟੀ ਮਿੱਟੀ ਸਾਰੇ ਹੋ ਗਿਆ। ਤੇ ਇਹਨਾਂ ਨੂੰ ਚਾਹੀਦਾ ਕਿ ਇਸ ਕੰਮ ਲਈ ਥੋੜ੍ਹਾ ਜਿਹਾ ਪੈਂਚਰ ਲਾਉਣ ਦਾ ਕੋਈ ਫਰਕ ਨਹੀਂ ਬਣਨਾ। ਜੇ ਹੁਣ ਮੀਂਹ ਆ ਗਿਆ ਤਾਂ ਹੁਣ ਹੀ ਸਾਰੀ ਖਤਮ ਹੋ ਜਾਏਗੀ। ਪੈਸਾ ਬਰਬਾਦ ਕਰਨ ਦਾ ਕੋਈ ਫਾਇਦਾ ਨਹੀਂ, ਜੇ ਬਣਾਉਣੀ ਹੈ ਤਾਂ ਨਈ ਸੜਕ ਬਣਾਓ। Thank you.